ਕਿ ਸਵਾਰੀ ਦਾ ਸਮਾਨ ਜਲੰਧਰ ਤੋਂ ਕਪੂਰਥਲਾ ਬੱਸ ਵਿੱਚ ਆਇਆ ਸਾਡੇ ਪੀਆਰਟੀਸੀ ਦੇ ਵਿੱਚ, ਉਹ ਸਮਾਨ ਭੁੱਲ ਗਿਆ ਜੀ, ਜੋ ਕਿ ਸਮਾਨ ਕੀਮਤੀ ਸੀ, ਕੈਮਰੇ ਸੀਗੇ ਜੀ। ਜੋ ਕਿ ਸਵਾਰੀ ਕਪੂਰਥਲੇ ਉਤਰ ਰਹੀ ਸੀਗੀ, ਇਹਦੇ ਨਾਲ ਬੈਠੀ ਸੀਗੀ, ਉਹ ਸਵਾਰੀ ਸਮਾਨ ਲੈ ਕੇ ਤੁਰਨ ਲੱਗੀ, ਜੋ ਕਿ ਸਾਡੇ ਡਰਾਈਵਰ ਕੰਡਕਟਰ ਦੀ ਨਿਗਾਹ ਪੈ ਗਈ। ਉਹਨਾਂ ਨੇ ਸਮਾਨ ਉਹ ਲੈ ਲਿਆ ਜੀ, ਸਵਾਰੀ ਨੇ ਸਮਾਨ ਦੇ ਦਿੱਤਾ ਜੀ। ਸਮਾਨ ਵਾਲੇ ਜੋ ਸੀ ਵਿਅਕਤੀ, ਉਹਨਾਂ ਨੂੰ ਇੱਥੇ ਬੁਲਾਇਆ, ਬੁਲਾ ਕੇ ਸੁਲਤਾਨਪੁਰ ਬੱਸ ਸਟੈਂਡ 'ਤੇ ਉਹਨਾਂ ਨੂੰ ਸਮਾਨ ਉਹਨਾਂ ਦੇ ਸਪੁਰਦਾਰੀ ਕੀਤਾ ਜੀ। ਸਵਾਰੀ ਨੂੰ ਅੱਗੇ ਤੋਂ ਇਹ ਆ ਖਿਆਲ ਆ ਜੀ ਰੱਖਣਾ ਚਾਹੀਦਾ, ਆਪਣਾ ਜੋ ਵੀ ਕੀਮਤੀ ਸਮਾਨ ਆ ਉਹਦਾ ਖਿਆਲ ਰੱਖਿਆ ਜਾਵੇ। ਅੱਜ ਕੱਲ੍ਹ ਚੋਰੀ ਬਹੁਤ ਚੱਲ ਰਹੀ ਹੈ ਜੀ।
P R T C ਬੱਸ ਵਿੱਚ ਜਲੰਧਰ ਤੋਂ ਵਾਇਆ ਕਪੂਰਥਲਾ ਸੁਲਤਾਨਪੁਰ ਲੋਧੀ ਨੂੰ ਇੱਕ ਕੰਪਿਊਟਰ ਵਾਲੀ ਦੁਕਾਨ ਤੇ ਕੰਮ ਕਰਕੇ ਇੱਕ ਨੌਜਵਾਨ ਆ ਰਿਹਾ ਸੀ। ਉਸ ਕੋਲ ਕੰਪਿਊਟਰ ਵਾਲੀ ਦੁਕਾਨ ਦਾ ਸਮਾਨ ਤੇ ਕੈਮਰੇ ਸਨ। ਉਹ ਨੌਜਵਾਨ ਆਪਣਾ ਸਾਰਾ ਸਮਾਨ ਬੱਸ ਵਿੱਚ ਹੀ ਭੁੱਲ ਗਿਆ। ਕੁਝ ਦੇਰ ਬਾਅਦ ਉਸ ਨੂੰ ਯਾਦ ਆਇਆ ਤਾਂ ਉਹ ਜਲਦੀ ਬੱਸ ਸਟੈਂਡ ਸੁਲਤਾਨਪੁਰ ਲੋਧੀ ਦੇ ਪੀਆਰਟੀਸੀ ਦੇ ਅੱਡਾ ਇੰਚਾਰਜ ਬਲਵੀਰ ਸਿੰਘ ਕੋਲ ਪਹੁੰਚਿਆ। ਪੀਆਰਟੀਸੀ ਦੇ ਅੱਡਾ ਇੰਚਾਰਜ ਬਲਵੀਰ ਸਿੰਘ ਨੇ ਉਸ ਦੀ ਟਿਕਟ ਦੇਖੀ ਤੇ ਆਪਣੇ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ। ਉਸ ਨੌਜਵਾਨ ਦਾ ਸੰਪਰਕ ਨੰਬਰ ਲਿਆ ਤੇ ਜਲਦੀ ਆਪਣੇ ਡਰਾਈਵਰ ਤੇ ਕੰਡਕਟਰ ਦੇ ਨਾਲ ਸੰਪਰਕ ਕਰਕੇ ਉਸ ਦੇ ਸਮਾਨ ਦਾ ਪਤਾ ਕਰਵਾਇਆ। ਤਾਂ ਡਰਾਈਵਰ ਦੇ ਦੱਸਣ ਮੁਤਾਬਿਕ ਉਸ ਦੇ ਸਮਾਨ ਨੂੰ ਇੱਕ ਹੋਰ ਸਵਾਰੀ ਚੱਕ ਕੇ ਲੈ ਜਾਣ ਲੱਗੀ ਸੀ ਤਾਂ ਅਚਾਨਕ ਡਰਾਈਵਰ ਦੀ ਨਿਗਾਹ ਪੈ ਗਈ। ਡਰਾਈਵਰ ਵੱਲੋਂ ਉਸ ਸਵਾਰੀ ਕੋਲੋਂ ਉਹ ਸਮਾਨ ਲੈ ਕੇ ਸੁਲਤਾਨਪੁਰ ਲੋਧੀ ਦੇ ਇੱਕ ਪ੍ਰਾਈਵੇਟ ਬੱਸ ਰਾਹੀਂ ਦਫ਼ਤਰ ਪਹੁੰਚਾ ਦਿੱਤਾ ਗਿਆ, ਜਿੱਥੇ ਅੱਡਾ ਇੰਚਾਰਜ ਨੇ ਉਹ ਸਮਾਨ ਆਪਣੇ ਕਬਜ਼ੇ ਵਿੱਚ ਲੈ ਕੇ ਅਸਲ ਵਾਰਿਸ ਨੂੰ ਸੌਂਪਿਆ।
ਹਾਂਜੀ, ਮੈਂ Balvir Singh, inspector P R T C bus stand Sultanpur Lodhi duty ਕਰਦਾ ਜੀ। ਇਹ ਮੇਰੇ ਕੋਲ ਸਵਾਰੀ ਸ- ਜਲੰਧਰ ਤੋਂ ਸਮਾਨ ਲੈ ਕੇ ਸੁਲਤਾਨਪੁਰ ਆਉਣਾ ਸੀਗਾ ਜੀ, ਜੋ ਕਿ ਸਵਾਰੀ ਦਾ ਸਮਾਨ ਜਲੰਧਰ ਤੋਂ ਕਪੂਰਥਲਾ ਬੱਸ ਵਿੱਚ ਆਇਆ ਸਾਡੇ ਪੀਆਰਟੀਸੀ ਦੇ ਵਿੱਚ, ਉਹ ਸਮਾਨ ਭੁੱਲ ਗਿਆ ਜੀ, ਜੋ ਕਿ ਸਮਾਨ ਕੀਮਤੀ ਸੀ, ਕੈਮਰੇ ਸੀਗੇ ਜੀ। ਅਤੇ ਉਹਨਾਂ ਨੇ ਇੱਥੇ ਸੁਲਤਾਨ ਪਹੁੰਚ ਪਹੁੰਚ ਕੇ ਮੇਰੇ ਨਾਲ ਸੰਪਰਕ ਕੀਤਾ ਜੀ, ਜੋ ਕਿ ਮੈਂ ਉਹਨਾਂ ਕੋਲ ਟਿਕਟ ਮੰਗੀ ਅਤੇ ਟਿਕਟ ਮੈਂ ਦੇਖਦਿਆਂ ਸਾਰ ਹੀ ਆਪਣੇ ਅਗਾੜੀ ਅਫਸਰਾਂ ਨਾਲ ਕੰਟੈਕਟ ਕੀਤਾ ਜੀ। ਉਹਨਾਂ ਕੰਟੈਕਟ ਕਰਕੇ ਅਤੇ ਮੈਂ ਆਪਣੀ ਗੱਡੀ ਦਾ ਸਾਰਾ ਕੁਛ ਦੇਖਿਆ ਜੀ, ਅਤੇ ਉਹਨਾਂ ਨੇ ਜੋ ਕਿ ਸਵਾਰੀ ਕਪੂਰਥਲੇ ਉਤਰ ਰਹੀ ਸੀਗੀ, ਇਹਦੇ ਨਾਲ ਬੈਠੀ ਸੀਗੀ, ਉਹ ਸਵਾਰੀ ਸਮਾਨ ਲੈ ਕੇ ਤੁਰਨ ਲੱਗੀ, ਜੋ ਕਿ ਸਾਡੇ ਡਰਾਈਵਰ ਕੰਡਕਟਰ ਦੀ ਨਿਗਾਹ ਪੈ ਗਈ। ਉਹਨਾਂ ਨੇ ਸਮਾਨ ਉਹ ਲੈ ਲਿਆ ਜੀ, ਸਵਾਰੀ ਨੇ ਸਮਾਨ ਦੇ ਦਿੱਤਾ ਜੀ। ਕਿਉਂ ਉਸ ਸਵਾਰੀ ਦਾ ਸਮਾਨ ਨਹੀਂ ਸੀਗਾ ਜੀ, ਉਹ ਸਵਾਰੀ ਦਾ ਸਮਾਨ ਨਹੀਂ ਸੀ। ਫਿਰ ਅਸੀਂ ਕੰਟੈਕਟ ਕੀਤਾ, ਕੰਡਕਟਰ ਡਰਾਈਵਰ ਨਾਲ ਕੰਟੈਕਟ ਕੀਤਾ ਜੀ, ਉਹ ਸਮਾਨ ਸਾਨੂੰ ਮਿਲ ਗਿਆ ਜੀ। ਉਹਨਾਂ ਕਿਹਾ ਸਮਾਨ ਸਾਡੇ ਕੋਲ ਹੈਗਾ ਜੀ ਅਤੇ ਸਾਰਾ ਜੀ। ਮੁੜ ਕੇ ਅਸੀਂ ਉਹਨਾਂ ਨੇ ਕੰਟੈਕਟ ਕਰਕੇ ਉਹਨਾਂ ਨੇ ਸਾਨੂੰ ਪ੍ਰਾਈਵੇਟ ਬੱਸ ਰਾਹੀਂ ਸੁਲਤਾਨਪੁਰ ਲੋਧੀ ਸਮਾਨ ਪਹੁੰਚਾਇਆ ਜੀ। ਅਸੀਂ ਜ- ਸਮਾਨ ਵਾਲੇ ਜੋ ਸੀ ਵਿਅਕਤੀ, ਉਹਨਾਂ ਨੂੰ ਇੱਥੇ ਬੁਲਾਇਆ, ਬੁਲਾ ਕੇ ਸੁਲਤਾਨਪੁਰ ਬੱਸ ਸਟੈਂਡ 'ਤੇ ਉਹਨਾਂ ਨੂੰ ਸਮਾਨ ਉਹਨਾਂ ਦੇ ਸਪੁਰਦਾਰੀ ਕੀਤਾ ਜੀ। ਤੇ ਸਵਾਰੀ ਨੂੰ ਅੱਗੇ ਤੋਂ ਇਹ ਆ ਖਿਆਲ ਆ ਜੀ ਰੱਖਣਾ ਚਾਹੀਦਾ, ਆਪਣਾ ਜੋ ਵੀ ਕੀਮਤੀ ਸਮਾਨ ਆ ਉਹਦਾ ਖਿਆਲ ਰੱਖਿਆ ਜਾਵੇ। ਅੱਜ ਕੱਲ੍ਹ ਚੋਰੀ ਬਹੁਤ ਚੱਲ ਰਹੀ ਹੈ ਜੀ, ਚੋਰੀ ਬਹੁਤ ਚੱਲ ਰਹੀ ਆ। ਕੋਲ ਬੈਠਿਆਂ ਹੀ ਸਵਾਰੀ ਕਈ ਵਾਰ ਸੌਂ ਜਾਏ ਤਾਂ ਵੀ ਸਵਾਰੀ ਦਾ ਸਮਾਨ ਲੈ ਕੇ ਲੋਕੀ ਨਿਕਲ ਜਾਂਦੇ ਆ ਜੀ। ਤੇ ਮੁੜ ਕੇ ਡਰਾਈਵਰ ਨੂੰ, ਕੰਡਕਟਰ ਨੂੰ ਪੁੱਛਣਗੇ, ਸਾਡਾ ਇੱਥੇ ਰਹਿ ਗਿਆ ਜੀ, ਇੱਥੇ ਰਹਿ ਗਿਆ ਜੀ ਸਮਾਨ ਸੀਗਾ ਜੀ। ਤੇ ਦੱਸੋ ਉਸੇ ਡਰਾਈਵਰ ਕੰਡਕਟਰ ਕੀ ਕਰ ਸਕਦੇ ਆ ਜੀ? ਜੋ ਤਾਂ ਡਰਾਈਵਰ ਕੰਡਕਟਰ ਦੇ ਨਿਗਾਹ 'ਚ ਆ ਜਾਏ, ਉਹ ਤਾਂ ਦੇ ਦਿੰਦੇ, ਇਮਾਨਦਾਰੀ ਆ ਸਾਡੀ ਜੀ। ਜੇ ਸਵਾਰੀ ਲੈ ਜਾਏ, ਉਹਦੀ ਤਾਂ ਫਿਰ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਜੀ। ਧੰਨਵਾਦ ਜੀ।